पठानकोट के सरकारी हॉस्पिटल में एक ऐसा मामला सामने आया जो कि न सिर्फ सेहत विभाग में चर्चा का विषय बना हुआ है बल्कि हर कोई इन उच्च अधिकारियों के आपसी आरोप प्रत्यारोप को सुनने के बाद कई तरह के सवाल खड़े कर रहा है सेहत विभाग की कार्यगुजारी पर रिपोर्टर कंवल रंधावा पठानकोट आ, सारे ਮੰਤ ਭੱਗਾ ਹਾਂ ਕੁਝ ਵੇਂ ਨੂੰ ਵਾਕਿਆਤ ਹੋਇਆ ਕਿ ਡਰਗ ਇੰਸਪੈਕਟਰ ਜਿਹੜਾ ਗੁਰਦੀਪ ਗਿੱਲ ਹੈ ਉਹਦੇ ਵੱਲੋਂ ਮੇਰੇ ਕਮਰੇ ਵਿੱਚ ਐਂਟਰ ਕੀਤਾ ਕੁਝ ਇੱਕ ਲਫਜ਼ਾਂ ਦੀ ਤੇ ਨਸ਼ੇ ਦੀ ਹਾਲਤ ਵਿੱਚ ਲੱਗ ਰਿਹਾ ਸੀਗਾ ਤੇ ਐਨੇ ਜੁਰੀ ਚੇਰ ਲਈ ਬਹੁਤ ਡਿਸਰੈਸਪੈਕਟਫੁਲ ਬਹੁਤ ਹੀ ਬਹੁਤ ਹੀ ਅਪਮਾਨਜਨਕ ਚੇਰ ਨੂੰ ਸ਼ਬਦ ਆਖੇ ਆ ਔਰ ਇੱਕ ਧੀਮੇ ਅਫਸਰ ਨੂੰ ਐਨੇ ਡਰਾਉਣ ਤੇ ਧੱਕਾਉਣ ਦੀ ਕੋਸ਼ਿਸ਼ ਕੀਤੀ ਔਰ ਡਰਾਇਆ ਹੈ ਔਰ ਕਿਸੇ ਕਰ ਤੋਂ ਰਹੇ ਮੇਰੀ ਕਾਜ਼ ਨਹੀਂ ਹੈ ਕੰਮ ਨੂੰ ਲੈ ਕੇ ਹੀ ਕੋਈ ਵੀ ਗੱਲਾਂ ਹੁੰਦੀਆਂ ਨੇ ਕਿ ਕੋਈ ਕਿਸੇ ਦੀ ਇਨਸਪੈਕਸ਼ਨ ਚੱਲ ਰਹੀ ਸੀਗੀ ਰਿਗਾਰਡਿੰਗ ਪੋਜੀਸ਼ਨ ਐਂਡ ਸੇਲ ਆਫ ਪੋਇਜ਼ਨ ਇੱਕ ਵਨ ਯੂਨਿਵਰਸਿਟੀ ਸਾਹਿਬ ਵੱਲੋਂ ਇੱਕ ਲੈਟਰ ਆਈ ਸੀਗੀ ਉਹ ਇਹਨਾਂ ਨੂੰ ਅਸੀਂ ਪਾਵਰਡ ਕੀਤੀ ਸੀ ਪਰ ਇਹ ਆ ਵੀ ਕੋਈ ਕੰਪਲਾਈਅન્સ ਜਾਂ ਕੋਈ ਉੱਚ ਰੈਟਿੰਗ ਜਿਸ ਨੂੰ ਰਿਪੋਰਟ ਜਾਂ ਐਕਸ਼ਨ ਟੇਕ ਨਹੀਂ ਸੀ ਦੇ ਰਹੇ ਉਹਦੇ ਬਾਰੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਇਹ ਮਤਲਬ ਬਿਲਕੁਲ ਹੀ ਇੱਕ ਅਜੀਬ ਤਰੀਕੇ ਨਾਲ ਇਹਨਾਂ ਦਾ ਰਿਸਪੌਂਸ ਸੀਗਾ ਔਰ ਬਹੁਤ ਮੈਂ ਕਹਿ ਰਹੀ ਆ ਆਪਣੇ ਸਾਹਮਣੇ ਨਹੀਂ ਗੱਲਾਂ ਕਰਨਾਂ ਚਾਹੁੰਦੀ ਕਿ ਕਿਸ ਤਰ੍ਹਾਂ ਇਹਨਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਇੱਕ ਸੀਨੀਅਰ ਅਫਸਰ ਨੂੰ ਕਿ ਇਹ ਜਿਹੜਾ ਚੇਅਰ ਨੂੰ ਆ ਇੱਕ ਬਹੁਤ ਮਤਲਬ ਜੀ ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ அவਮਾਨ ਕਰਨ ਦੀ ਜਦਕਿ ਇਹ ਆਜੀ ਹਾਂਜੀ ਰਫ ਲੈਂਗੁਏਜ ਬਹੁਤ ਇਹਨਾਂ ਨੇ ਅਬਿਊਸਿਵ ਰਫ ਲੈਂਗੁਏਜ ਇਨਸਲਟਿੰਗ ਔਰ ਜੁੜੀ ਇਹਨਾਂ ਦੀ ਟੋਨ ਸੀਗੀ ਉਹ ਬਹੁਤ ਇੱਕ ਡਰਾਉਣ ਵਾਲੀ ਔਰ ਬਿਲਕੁਲ ਨਾਰਮਲ ਨਹੀਂ ਸੀ ਹੈਗੀ। ਜਿਹਦੀ ਕੰਪਲੇਂਟ ਕਰ ਰਹੀ ਸੀ ਤੇ ਇਹਦੇ ਵਿੱਚ ਫਿਰ ਜਦੋਂ ਮੈਂ ਆਪਣੇ ਸੀਨੀਅਰ ਅਫਸਰ ਨਾਲ ਗੱਲ ਕੀਤੀ ਆ ਇਹੋ ਨਾਲ ਵੱਲੋਂ ਇਹ ਹੀ ਸੁਝਾਅ ਆਇਆ ਕਿ ਇਹਦਾ ਮੈਡੀਕਲ ਕਰਵਾਇਆ ਜਾਏ ਕਿ ਮੈਡੀਕਲ ਕਰਵਾਇਆ ਇਹਨਾਂ ਦਾ ਪੁਲਿਸ ਨੂੰ ਪਹੁੰਚ ਦਿੱਤੀ ਆ। ਮੈਡੀਕਲ ਕਰਦੀ ਸੀ ਸਾਹਮਣੇ ਮੇਰੇ ਬਾਰੇ ਜਾਂਚ ਕਰਵਾਇਆ ਉਹਨਾਂ ਵੱਲੋਂ ਵੀ ਔਰ ਰਿਪੋਰਟ ਦੇ ਵਿੱਚ ਮੰਗਿਆ ਗਿਆ ਕਿ ਇਹ ਕਾਰਵਾਈ ਕਰਾਂਗੇ। ਦੀ ਰਿਪੋਰਟ ਦਿਓ ਨੇक्स्ट ਰਿਪੋਰਟ ਚ ਇਹ ਇਹਨਾਂ ਦਾ ਐਮ ਐਲ ਆਰ ਕੀਤਾ ਹੈ ਬਲੱਡ ਸੈਂਪਲ ਲਏ ਆ ਔਰ ਡਰੋਗ ਟੈਸਟ ਹੈ ਜਿਹਦੇ ਵਿੱਚ ਇਹ ਮੋਰਫਿਨ ਪੋਜ਼ਿਟਿਵ ਆਏ ਨੇ ਔਰ ਆਪਣੇ ਹਰਿਆ ਇਲਾਨ ਜਿਸ ਲਈ ਜਿਸ ਲਈ ਰੂਮ ਚਾਇਆ ਲੱਗਦਾ ਸੀ ਉਸ ਵੇਲੇ ਲਈ ਨਸ਼ੇ ਹੱਟ ਚੁਣ ਗਈ ਕਿਸ ਵੇਲੇ ਰੂਮ ਚ ਆਇਆ ਇੱਕ ਤਾਂ ਇਹਨਾਂ ਨੂੰ ਮੇਰੀ ਹਮੇਸ਼ਾ ਹੀ ਆਦਤ ਰਹੀ ਹੈ ਕਿ ਜਦੋਂ 1 ਟੂ 1 ਜਿੱਦੀ ਜ਼ਰੂਰਤ ਆ ਉਹਨੂੰ ਹੀ ਕਾਲ ਕੀਤਾ ਜਾਂਦਾ ਮੈਂ ਉਹਨੂੰ ਹੀ ਕਾਲ ਕਰਦੀ ਆ ਕਿਉਂਕਿ ਉਸ ਵੇਲੇ ਪੂਰਾ ਮਾਈਂਡ ਹੁੰਦਾ ਕਿ ਇਸ ਕੰਮ ਬਾਰੇ ਅਸੀਂ ਫੋਕਸ ਕਰਨਾ ਇਹਨਾਂ ਨੂੰ ਮੈਸੇਜ ਵੀ ਕਰ ਕਰਨ ਦੇ ਜਾਂ ਫੋਨ ਕਰਾਉਣ ਦੇ باوجود ਵੀ ਜੇ ਆ ਗਏ ਤਾਂ ਕੋਈ ਗੱਲ ਨਹੀਂ ਬਿਲਕੁਲ ਕੋਈ ਵੀ ਆ ਸਕਦਾ ਕਿਉਂਕਿ ਆਪਣਾ ਅਫਸਰ ਆ ਕੇ ਮੇਰੇ ਨਾਲ ਸ਼ੇਅਰ ਕਰ ਰਿਹਾ ਪਰ ਜਦੋਂ ਕੰਮ ਦੀ ਗੱਲ ਕੀਤੀ ਤੇ ਉਹਦੇ ਵਿੱਚ ਇੰਨਾ ਮਤਲਬ ਗੰਦਾ ਬਿਹੇਵੀਅਰ ਜਿਹੜਾ ਉਹ ਟਰੂਲੀ ਲੱਗ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਇਹਨਾਂ ਨੇ ਨਸ਼ਾ ਹੀ ਕੀਤਾ ਹੋਇਆ ਤੇ ਉਹ ਬਿਲਕੁਲ ਕਲੀਅਰ ਹੋ ਗਿਆ ਜਿਹੜੇ ਬਲੱਡ ਟੈਸਟ ਕੀਤੇ ਉਸ ਤੋਂ ਹੈ ਤੇ ਫਿਰ ਇਹ ਇਹਨਾਂ ਦੀ ਆਪਣੀ ਪੋਸਟ ਜਿਹੜੀ ਹੈ ਏਟ ਐਸ ਅ ਡੀਸੀਓ ਆਦੀ ਨਾਲੇ ਅਸ਼ਾ ਵਾਸਤੇ ਸਾਰਾ ਕੁਝ ਕਰਨਾ ਹੈ ਲੋਕਾਂ ਨੂੰ ਲੋਗਾ ਨੂੰ ਅਵੇਅਰ ਕਰਾਣਾ ਤੇ ਇਹਦੇ ਵਾਸਤੇ ਇਨਸਪੈਕਸ਼ਨਸ ਕਰਨੀਆਂ ਨੇ ਉਹ ਆਪ ਹੀ ਇਸ ਹਾਲੇ ਚੋਂ ਕਰ ਰਹੇ ਨੇ ਐਤਕੀ ਮੰਗਾ ਜੀ ਹੁਣ ਡਿਪਾਰਟਮੈਂਟ ਤੋਂ ਮੇਰੇ ਸੀਨੀਅਰ ਅਫਸਰ ਮੈਨੂੰ ਆਪਣੇ ਡਿਪਾਰਟਮੈਂਟ ਤੇ ਮੈਨੂੰ ਆਪਣੇ ਸੀਨੀਅਰ ਅਫਸਰ ਤੋਂ ਬਹੁਤ ਮਹਿਮਾਨ ਕਰਦੀ ਹੈ ਸਾਰੇ ਤੇ ਉਹ ਤੇ ਜੋ ਵੀ ਕਾਰਵਾਈ ਕਰਨਗੇ ਉਹ ਜੋ ਕਿ ਸਰੋਨਾ 3 ਡੀਸੀ ਅਫਸਰ ਉਹਨਾਂ ਨੈਟਵਰਕ ਦੀ ਵੀ ਲੜਨ ਨੂੰ ਕਾਜਲਾਸਿੰਗ ਦੇਣ ਵਾਸਤੇ ਤਾਂ ਲਾਇਸੈਂਸ ਦਿਨ ਲਈ ਨਾ ਜੋ ਲਾਇਸੈਂਸ ਦਿਨ ਲਈ ਨਾ ਸਾਡੇ ਕੋਲ ਇੱਕ ਸਪੈਸ਼ਲ ਪ੍ਰੋਵਾਈਡ ਹੁੰਦੀ ਆ ਐਨਓਸੀ ਜਿਹੜੀ ਹੁੰਦੀ ਆ ਜਦੋਂ ਕੋਈ ਵੀ ਬੰਦਾ ਦਾ ਪਰਸਨਲ ਅਸੈਂਸ ਨਾਣਾ ਹੁੰਦਾ ਨਾ ਉਹਨੇ ਉਹਨਾਂ ਲਾਇਸੈਂਸ ਲੈਣ ਲਈ ਸਾਡੇ ਕੋਲ ਇਨਸਪੈਕਸ਼ਨ ਹੋਣੀ ਹੁੰਦੀ ਆ ਇੱਕ ਵਾਰੀ ਅਸੀਂ ਵਿਜੀਟ ਕਰਨਾ ਹੁੰਦਾ ਉਹਦੀ ਫਾਈਲ ਉਹ ਬੰਦਾ ਦੇਖ ਕੇ ਤੇ ਅਸੀਂ ਉਹਦਾ ਕੰਮ ਕਰਨਾ ਹੁੰਦਾ ਉਹਨੂੰ ਫਾਈਲ ਦੇਖ ਕੇ ਉਹ ਬੰਦੂ ਦੇਖ ਕੇ ਤੇ ਉਹਦੀ ਸਪੈਸ਼ਨ ਕਰਕੇ ਫਿਰ ਅਸੀਂ ਉਹ ਭੇਜੀ ਹੁੰਦੀ ਆ ਡੀਸੀ ਆਫਿਸ ਭੇਜੀ ਹੁੰਦੀ ਆ ਕਿ ਇਹ ਹੈ ਕਿ ਮੈਂ ਦੋ ਤਿੰਨ ਲੈਟਰ ਆਈਆਂ ਮੈਂ ਨੂੰ ਮੰਤਾ ਤੇ ਉਹ ਰਹਾ ਮੰਦਰਾ ਕੋਲ ਤਾਂ ਆਪਣਟ ਕੀਤਾ ਹੋਰ ਹੁੰਦਾ ਤੇ ਨਹੀਂ ਹੁੰਦਾ ਤੇ ਆਹ ਕੱਲ ਦੀ ਗੱਲ ਹੈਗੀ ਕੱਲ ਦੀ ਗੱਲ ਦੇ ਵਿੱਚ ਨਾ ਮੈਨੂੰ ਉਹ ਲੈਟਰ ਫੇਰ ਆਈਗੀ ਉਹਨੂੰ ਡਿਸਪੈਚ ਲੈਟਰ ਫੇਰ ਪੁੱਛੀਂ ਜੇ ਕੋਲ ਪੁੱਛੀ ਤੇ ਮੀਨਿੰਗ ਇਹ ਕਿ ਕਿ ਤੁਸੀ ਆ ਕੇ ਦਾ ਜਵਾਬ ਦੋ ਤੇ ਮੈਂ ਲੈਟਰ ਦੇਖੀ ਤੇ ਮੈਂ ਕਿਹਾ ਲੈਟਰ ਤਾਂ ਮਤਲਬ ਅਰੇ ਬੰਦੇ ਹਰ ਪਤਾ ਕੁਝ ਨਹੀਂਗਾ ਮੈਂ ਡੀਸੀ ਨੂੰ ਫੋਨ ਕੀਤਾ ਉਸੇ ਮੌਕੇ ਤੇ ਮੈਂ ਪੁੱਛਿਆ ਵੀ ਇਹ ਲੈਟਰ ਜਿਹੜੀ ਆਈ ਆ ਇਹਦਾ ਜਵਾਬ ਦਿਨਾਵਾ ਤੇ ਉਸ ਨੂੰ ਮੈਨੂੰ ਵੀ ਬੱਲਾ ਕਿਹੜਾ ਵਾ ਤੁਸੀਂ ਤੁਸੀਂ ਆਪ ਨੂੰ ਵੀ ਗੱਲ ਕਰ ਲੋ ਬੰਦਾ ਨਾ ਸਾਡਾ ਫੋਨ ਚੈੱਕ ਕਰ। ਮੈਂ ਤੋ ਫੋਨ ਲਾਇਆ ਮੈਂ ਸੰਧਾ ਬਗਨ ਫੋਨ ਚੱਕ ਲਿਆ ਮੇਰਾ। ਮੈਂ ਉਹਨਾਂ ਕਹਿੰਦਾ ਬਈ ਤੇਰੀ ਯਾਰ ਐਪਲੀਕੇਸ਼ਨ ਮੇਰੇ ਕੋਲ ਆਈ ਹੈ। ਇੱਕ ਉਹਦੀ ਐਪਲੀਕੇਸ਼ਨ ਡੀਸੀ ਅਫਸਰ ਨੂੰ ਲੈਟਰ ਆਈ ਹੈ ਇੱਕ ਤੇ ਲੈਟਰ ਜਿਹੜੀ ਆ ਤੁਸੀਂ ਉਹਦਾ ਇਹਨਾਂ ਨੂੰ ਆ ਕੇ ਆਪਣਾ ਦਫਤਰ ਆਓ। ਇੱਥੇ ਇੱਥੇ ਮੇਰਾ ਦਫਤਰ ਹੈਗਾ। ਠੀਕ ਹੈ ਸਰੋਸਪਲ ਦੇ ਵਿੱਚ। ਤੁਸੀਂ ਆ ਕੇ ਆਪਣੀ ਇੱਕ ਫਾਈਲ ਦੋ ਮੈਨੂੰ। ਤਾਂ ਕਿ ਤੁਹਾਡੀ ਫਾਈਲ ਦੇਖ ਕੇ ਤੁਹਾਡਾ ਮੂਡ ਦੇਖ ਕੇ ਤੇ ਤੁਮ ਦੇ ਕੇ ਜੜੀ ਜਾ ਕੇ ਇੰਸਪੈਕਟਰ ਦਾ ਤੁਹਾਡਾ ਕੰਮ ਕਰ ਦਿੱਤਾ ਜਾਵੇ। ਸੁਣਾਰੇ ਇਹ ਇਮੀਡੀਏਟ ਕਦੀ ਮੇਰੇ ਕੋਲ ਨਹੀਂ ਹੈਗੀ। ਮੈਂ ਨਾ ਅਸੀਂ ਉੱਥੇ ਬੀਟ ਮਾਰਦਾ ਮੈਂ ਦੱਸਿਓ ਕਿ ਮੇਰੇ ਕੋਲ ਨਹੀਂ ਹੈਗੀ। ਪੁਲਿਸ ਆ ਆਫਿਸ ਵਿੱਚ ਆ ਕੇ ਜੋ ਅਪਡੇਟ ਮੈਂ ਚਲੋ ਪਠਾਣ ਕੋਡ ਕੋਡ ਦੇ ਵਿੱਚੋਂ ਆਉਣਾ ਮੇਰਾ ਕੋਟਾ ਕੇਸ ਚੱਲਦਾ ਮੈਂ ਉਹ ਕੇਸ ਡਿਪੈਂਡ ਕਰਨਾ ਉਹ ਤਾਂ ਬਹੁਤ ਹਰਾਸ ਹੋਇਆ ਜਿਹਾ ਜੱਸਾ ਬਣੇ ਤੇ ਮੈਂ ਚਲੋ ਪਛਾਨ ਸੀ ਕਾਫੀ ਤੇ ਮੈਂ ਆਇਆ ਆਫਿਸ ਵਿੱਚ ਮੈਂ ਆਪਸ ਵਿੱਚ ਮੈਂ ਤੁਹਾਨੂੰ ਦੱਸੋ ਮੈਨੂੰ ਇਹਦਾ ਨਾ ਖੜਾ ਪਹਿਲਾਂ ਇਹਦੇ ਜੌਬ ਨਿਕਲਦਾ ਮੈਨੂੰ ਇਮੀਡੀਏਟਲੀ ਮੈਂ ਮੈਡਮ ਜਵਾਬ ਦੇਖੋ ਜੀ ਇਹ ਇਦਾਂ ਬੰਦਾ ਵਾਂ ਕਿਉਂਕਿ ਮੈਂ ਇੱਕ ਬੰਦੇ ਦਾ ਐਪ ਬੰਦਾ ਜੀ ਤੁਹਾਨੂੰ ਦੇਖਦਾ ਨਹੀਂ ਹੈ ਬਿਨਾ ਬੰਦਾ ਦੇਖੇ ਔਰ ਡਾਕੂਮੈਂਟ ਘਣਾ ਦੇਖੇ ਮੈਂ ਬੰਦੇ ਨੂੰ ਲਾਇਸੈਂਸ ਕਿਵੇਂ ਦੇ ਸਕਦਾ ਹਾਂ ਤੋਂ ਨਾ ਮਨ ਲੋਏਗਾ ਲਾਇਸੈਂਸ ਜਾਵ ਨੂੰ ਐਨਓਸੀ ਕਿਵੇਂ ਦਿੱਤਾ ਤੇ ਪੰਜ ਸਵਾਲ ਕਰਾਂਗੇ ਜੇ ਪਹਿਲਾਂ ਫਿਰ ਹੀ ਸਵੇਰ ਦਾ ਤੇ ਮੈਡਮ ਲਈ ਤੁਹਾਨੂੰ ਮਹਾਨ ਦਾ ਜਵਾਬ ਨਹੀਂ ਦੇਖਦਾ ਜਦ ਤੱਕ ਮਨ ਲਗਾਉਂਦਾ ਨਹੀਂ ਤੁਹਾਨੂੰ ਬੋਲੀ ਤਿਲ ਨਹੀਂ ਹੈ ਕਿ ਗਟ ਆਊਟ ਆਫ ਮਾਈ ਆਫਿਸ ਕਿ ਮੈਂ ਤਾਂ ਮਰਦਾ ਮੈਂ ਕਿ ਕਰਦਾ ਠੀਕ ਹੈ ਤੇ ਵੀ ਮੈਂ ਮੈਂ ਠੀਕ ਹੈ ਮੈਂ ਤੁਸੀਂ ਮੇਰੇ ਕੋਲ ਇਹ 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 ਮੈਨੂੰ ਮਾਰਾਂ ਪਈ ਨਹੀਂ ਮੈਡੀਸਿਨ ਦਵਾਈ ਨਹੀਂ ਮੈਂ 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 ਤੁਹਾਨੂੰ ਕਹਿੰਦਾ ਮੁਕੰਦਿਆ ਤੁਸੀਂ ਕੋਲ ਦਾਇਰਾਸ ਕਰਦੇ ਮੈਂ ਮੈਨੂੰ ਦਵਾਈ ਨਹੀਂ ਮੈਂ ਐਸੀ ਗੱਲ ਤੋਂ ਬਹੁਤ ਗੁੱਸੇ 'ਚ ਆ ਗਿਆ ਤੇ ਉਹ ਕਹਿੰਦਾ ਤੁਸੀਂ ਉਸ ਜੁਮਣੀ ਅਫੀਸੇ ਬਾਹਰ ਬੁਲਦੇ ਤੁਸੀਂ ਕੋਈ ਖਾਂਦਾ ਹੋਇਆ ਵਾ ਤੋੜੇ ਮੈਂ ਹੁਣ ਮਾਰਗਰ ਕਰਾਵਾਂਗੀ ਤੇ ਮੈਂ ਜੀ ਸੋ ਬਾਹਰ ਆ ਗਿਆ ਜੀ ਤੁਸੀਂ ਦਿਖਾ ਦੇ ਸਕਦੇ ਆਪਣਾ ਸੈਂਸਿਟਿਵ ਕਾ ਲੱਗੇ ਹੋਊਗਾ